ਕੋਝੀਆਂ ਚਾਲਾਂ ਚੱਲਦੇ ਨੇ ਉਹ। ਅਗਲਿਆਂ ਨੇ ਨਲਕਿਆਂ ਨੂੰ ਮੱਥੇ ਟਿਕਾ ਤੇ। ਗੱਡੀ ਮੱਥਾ ਟੇਕਣ ਲਈ ਨਹੀਂ ਹੁੰਦੀ, ਗੱਡੀ ਚਲਾਉਣ ਲਈ ਹੁੰਦੀ। ਅਗਲਿਆਂ ਗੱਡੀਆਂ ਨੂੰ ਮੱਥੇ ਟਿਕਾਤੇ। ਤੁਹਾਡੇ ਸਾਡੇ ਭੋਲੇ ਬੰਦੇ ਮੱਥੇ ਟੇਕੀ ਜਾਂਦੇ ਨੇ। ਜੁੱਤੀਆਂ ਨੂੰ ਅਗਲਿਆਂ ਨੇ ਮੱਥੇ ਟਿਕਾਤੇ, ਸਾਨੂੰ ਜੁੱਤੀਆਂ ਪੂਜਣ ਲਾਤਾ। ਉਹ ਗੁਰੂ ਗ੍ਰੰਥ ਸਾਹਿਬ ਨੂੰ ਪੂਜਣ ਵਾਲੀ ਕੌਮ ਜੁੱਤੀਆਂ ਪੂਜਣ ਲਾਤੀ ਪਖੰਡੀਆਂ ਨੇ। ਲਾਈਨਾਂ 'ਚ ਲੱਗ ਕੇ ਲੋਕ ਮੱਥਾ ਟੇਕਦੇ ਨੇ। ਮੈਂ ਇੱਕ ਥਾਂ ਤੇ ਲਾਈਨ ਲੱਗੀ ਵੇਖੀ, ਮੈਂ ਕਿਹਾ ਪਤਾ ਨਹੀਂ ਇਹ ਕੀ ਕਰਦੇ ਨੇ। ਬਾਅਦ 'ਚ ਪਤਾ ਲੱਗਾ, ਕਹਿੰਦੇ ਇਹ ਤਾਂ ਅੱਗੇ ਜੁੱਤੀ ਪਈ ਬਾਬਿਆਂ ਦੀ, ਉਹਨੂੰ ਮੱਥਾ ਟੇਕਣਗੇ। ਆਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੀ ਕੌਮ ਆ। ਉਹ ਗੁਰੂ ਗ੍ਰੰਥ ਸਾਹਿਬ ਜਿਹਦੇ ਅੱਗੇ ਬਾਜਾਂ ਵਾਲੇ ਗੁਰੂ ਨੇ ਮੱਥਾ ਟੇਕ ਕੇ ਆਖਿਆ ਸੀ, ਸਿੱਖਾ ਗੁਰੂ ਦਾ ਬਣ ਕੇ ਰਹੀਂ, ਉਸ ਕੌਮ ਨੂੰ ਪਖੰਡੀਆਂ ਨੇ ਜੁੱਤੀਆਂ 'ਚ ਜੁੱਤੀਆਂ ਨੂੰ ਮੱਥੇ ਟੇਕਣ ਲਾਤਾ। ਸਾਡੀ ਮੱਤ ਤੇ ਪਰਦਾ ਪੈ ਗਿਆ। ਜੋੜੇ ਪੈਰਾਂ 'ਚ ਪਾਉਣ ਲਈ ਹੁੰਦੇ ਨੇ, ਮੱਥੇ ਟੇਕਣ ਲਈ ਨਹੀਂ ਹੁੰਦੇ। ਗੁਰੂ ਨਾਨਕ ਸਾਹਿਬ ਵੀ ਜੋੜਾ ਪਾਉਂਦੇ ਸੀ ਨਾ, ਕੱਪੜੇ ਵੀ ਪਾਉਂਦੇ ਹੋਣਗੇ, ਪੱਗ ਵੀ ਬੰਨ੍ਹਦੇ ਹੋਣਗੇ। ਗੁਰੂ ਗੋਬਿੰਦ ਸਿੰਘ ਵੀ ਜੋੜਾ ਪਾਉਂਦੇ ਸੀ, ਪਹਿਰਾਵਾ ਪਾਉਂਦੇ ਸੀ, ਪੱਗ ਬੰਨ੍ਹਦੇ ਸੀ। ਜਦੋਂ ਗੁਰੂ ਜੀ ਸੰਸਾਰ ਤੋਂ ਜਾਣ ਲੱਗੇ, ਕੀ ਦੇ ਕੇ ਗਏ? ਲੈ ਸਿੱਖਾ ਮੇਰਾ ਚੋਲਾ, ਮੱਥਾ ਟੇਕਿਆ ਕਰੀਂ, ਏਦਾਂ ਕਿਹਾ ਸੀ? ਨਹੀਂ ਨਾ। ਲੈ ਭਾਈ ਸਿੱਖਾ ਤੂੰ ਮੇਰਾ ਜੋੜਾ ਲੈ ਜਾ, ਇਹਦੀ ਪੂਜਾ ਕਰਿਆ ਕਰੀਂ, ਨਾ। ਲੈ ਭਾਈ ਸਿੱਖਾ ਤੂੰ ਦਸਤਾਰ ਲੈ ਜਾ, ਤੂੰ ਇਹਨੂੰ ਮੱਥਾ ਟੇਕ ਲਿਆ ਕਰੀਂ, ਨਾ। ਗੁਰੂ ਜੀ ਜੋੜਾ ਵੀ ਪਾਉਂਦੇ ਸੀ, ਗੁਰੂ ਜੀ ਪਹਿਰਾਵਾ ਵੀ ਪਾਉਂਦੇ ਸੀ, ਗੁਰੂ ਜੀ ਦਸਤਾਰ ਵੀ ਬੰਨ੍ਹਦੇ ਸੀ, ਪਰ ਸਾਨੂੰ ਪੜ੍ਹਨ ਵਾਸਤੇ, ਮੱਥਾ ਟੇਕਣ ਵਾਸਤੇ ਗੁਰੂ ਨੇ ਕੀ ਆਖਿਆ ਸੀ? ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਜੀ ਨੇ ਨਹੀਂ ਆਖਿਆ ਆ ਲੈ ਮੇਰਾ ਮੇਰੇ ਤਨ ਦਾ ਕੋਈ ਕੱਪੜਾ ਲੈ ਤੇ ਇਹਦੀ ਪੂਜਾ ਕਰਿਆ ਕਰੀਂ। ਸਾਨੂੰ ਸਾਰਿਆਂ ਨੂੰ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਸੀ। ਤੇ ਜਿਹੜਾ ਗੁਰੂ ਕੌਮ ਨੂੰ ਬਾਣੀ ਦੇ ਲੜ ਲਾ ਕੇ ਗਿਆ, ਅੱਜ ਉਸੇ ਕੌਮ ਦੇ ਬੰਦਿਆਂ ਨੂੰ, ਅਣਜਾਣ ਵਿਅਕਤੀਆਂ ਨੂੰ, ਜਿਹੜੇ ਵਿਚਾਰੇ ਭੋਲੇ ਨੇ, ਉਹਨਾਂ ਦੇ ਜੁੱਤੀਆਂ ਅੱਗੇ ਮੱਥੇ ਟਿਕਾ ਤੇ ਅਗਲਿਆਂ ਨੇ। ਅਜੇ ਅਸੀਂ ਕਹਿੰਦੇ ਹੋਇਆ ਕੁਝ ਨਹੀਂ। ਇਹੀ ਗੱਲ ਆਖੀ ਪੀਰ ਬੁੱਧੂ ਸ਼ਾਹ ਨੂੰ ਉਸਮਾਨ ਖਾਨ ਕਹਿੰਦਾ ਕਹਿੰਦਾ ਜਿਹੜੀਆਂ ਚੀਜ਼ਾਂ ਪੁੱਤ ਵਾਰ ਕੇ ਗੁਰੂ ਤੋਂ ਲਈਆਂ ਨੇ, ਇੱਕ ਵਾਰ ਮੇਰੇ ਪੈਰਾਂ 'ਚ ਰੱਖ ਦੇ, ਮੈਂ ਤੇਰੀ ਜਾਨ ਬਖਸ਼ ਦੇਵਾਂਗਾ। ਪੀਰ ਬੁੱਧੂ ਸ਼ਾਹ ਨੇ ਸਿਰ ਮਾਰਿਆ ਤੇ ਪੀਰ ਬੁੱਧੂ ਸ਼ਾਹ ਨੇ ਇੱਕ ਗੱਲ ਆਖੀ, ਉਸਮਾਨ ਖਾਨ, ਜਿਹੜੀਆਂ ਚੀਜ਼ਾਂ ਨੇ ਮੈਨੂੰ ਪੁੱਤਾਂ ਦੀ ਪੀੜ ਨਹੀਂ ਮਹਿਸੂਸ ਹੋਣ ਦਿੱਤੀ, ਉਹ ਚੀਜ਼ਾਂ ਮੈਂ ਤੇਰੇ ਪੈਰਾਂ 'ਚ ਕਦੇ ਨਹੀਂ ਰੱਖਾਂਗਾ। ਇੱਕੀ ਮਾਰਚ ਸਤਾਰਾਂ ਸੌ ਚਾਰ ਨੂੰ ਇੱਕ ਜੰਗਲ ਦੇ ਵਿੱਚ ਪੀਰ ਬੁੱਧੂ ਸ਼ਾਹ ਨੂੰ ਉਸਮਾਨ ਖਾਨ ਨੇ ਪੈਰਾਂ ਵਾਲੇ ਪਾਸਿਓਂ ਵੱਢਣਾ ਸ਼ੁਰੂ ਕੀਤਾ। ਸ਼ਰਤ ਇੱਕੋ ਸੀ, ਸਿੱਖਾਂ ਗੁਰੂ ਦੀ ਦਸਤਾਰ ਮੇਰੇ ਪੈਰਾਂ 'ਚ ਰੱਖ ਦੇ। ਪੀਰ ਬੁੱਧੂ ਸ਼ਾਹ ਕਹਿੰਦਾ ਮਰ ਭਾਵੇਂ ਜਾਵਾਂ, ਇਹ ਦਸਤਾਰ ਗੁਰੂ ਦੀ ਹੈ, ਤੇਰੇ ਪੈਰਾਂ 'ਚ ਨਹੀਂ ਰੱਖਾਂਗਾ।
ਤੇਰੇ ਪੈਰਾਂ 'ਚ ਨਹੀਂ ਰੱਖਾਂਗਾ। ਨਿੱਕੇ ਨਿੱਕੇ ਟੋਟੇ ਕਰਕੇ ਪੀਰ ਬੁੱਧੂ ਸ਼ਾਹ ਨੂੰ ਸ਼ਹੀਦ ਕੀਤਾ। ਇਹ ਹੈ ਦਸਤਾਰ ਦੀ ਕੀਮਤ, ਇਹ ਹੈ ਭਰੋਸਾ। ਅਰਦਾਸ ਕਰਕੇ ਜਾਇਓ, ਗੁਰੂ ਜੀ ਇਦਾਂ ਦਾ ਭਰੋਸਾ ਬਣ ਜੇ ਸਾਡਾ ਕਿਤੇ, ਅਸੀਂ ਮਰ ਭਾਵੇਂ ਜਾਈਏ ਬਾਪੂ, ਤੇਰੇ ਤੋਂ ਬਿਨਾਂ ਸਿਰ ਨਾ।